ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ hazucadre ਤੇ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੋਈ ਵੀ ਨਿਊ ਰਿਲੇਟਡ ਅਪਡੇਟ ਆਉਂਦੀ ਹੈ ਜੋਬ ਦੇ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਉਹਨੂੰ ਰੈਗੂਲਰ ਬੇਸਿਸ, ਠੀਕ ਹੈ ਨਾ, ਸਾਰਿਆਂ ਨਾਲੋਂ ਪਹਿਲਾਂ ਸਟੀਕ ਤੇ ਵਿਦ ਨੋਟੀਫਿਕੇਸ਼ਨ ਦੇ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੁੰਨੇ ਆ, ਤਾਂ ਜੋ ਕਿ ਤੁਹਾਨੂੰ ਕੀ ਟਾਈਮ ਰਹਿੰਦੇ ਸਾਰੀ ਨੋਟੀਫਿਕੇਸ਼ਨ ਨੂੰ ਮਿਲ ਸਕਣ, ਠੀਕ ਹੈ ਨਾ। ਇਸ ਕਰਕੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਤੇ ਬੈਲ ਆਈਕਨ the button on ਕਰ ਲਓ, ਤਾਂ ਜੋ ਟਾਈਮ ਰਹਿੰਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਹੋ ਸਕਣ। ਅੱਜ ਕਾਹਦੀ ਪੋਸਟ ਆਈ ਹੈ? ਬਹੁਤ ਵਧੀਆ ਪੋਸਟ ਆਈਆਂ ਨੇ, ਆਦਰਸ਼ ਸਕੂਲ ਵਿੱਚ ਆਈਆਂ ਪੋਸਟਾਂ, ਠੀਕ ਹੈ। ਆਦਰਸ਼ ਸਕੂਲ ਵਿੱਚ ਆਈ ਹੈ ਭਰਤੀ ਆਈ ਹੈ, ਠੀਕ ਹੈ ਜੀ। ਕਾਹਦੀਆਂ ਪੋਸਟਾਂ ਆਈਆਂ ਨੇ? ਵੱਖ-ਵੱਖ ਪੋਸਟਾਂ ਆਈਆਂ ਨੇ, ਤਰ੍ਹਾਂ ਤਰ੍ਹਾਂ ਦੇ ਸਬਜੈਕਟ ਨੋਟੀਫਿਕੇਸ਼ਨ ਜਾਰੀ ਹੋਇਆ। ਕੇਵਲ ਇੰਟਰਵਿਊ ਹੈ, ਕੋਈ ਪੇਪਰ ਨਹੀਂ, ਕੋਈ ਗੱਲਬਾਤ ਨਹੀਂ। ਕਿਵੇਂ ਭਰਨਾ, ਕੀ ਤਰੀਕਾ ਹੈਗਾ, ਠੀਕ ਹੈ ਨਾ ਜੀ, ਕੀ ਲਾਸਟ ਦਾ ਸਾਰਾ ਕੁਝ ਤੁਹਾਨੂੰ ਦੱਸਾਂਗੇ। ਸਾਡੀ ਵੀਡੀਓ ਪਲੀਜ਼ ਲਾਸਟ ਤੱਕ ਜ਼ਰੂਰ ਵਿਜ਼ਿਟ ਕਰਿਆ ਕਰੋ। ਆ ਗਿਆ ਆਪਾਂ ਇਹਨਾਂ ਦੇ ਨੋਟੀਫਿਕੇਸ਼ਨ ਤੇ, ਥੋੜ੍ਹਾ ਜਿਹਾ ਜ਼ੂਮ ਕਰ ਲਈ ਕਿ ਦੇਖਣ ਵਿੱਚ ਤੁਹਾਨੂੰ ਵੀ ਆਸਾਨੀ ਹੋ ਜੇ। ਦੇਖੋ ਜੀ, S G G S Adarsh senior secondary school Sahnewal, Sahnewal post ਆਈਆਂ ਨੇ। ਇਹ ਅਫੈਕਟਡ ਕਾਹ ਤੋਂ ਹੈ? To C B S E Delhi, Delhi ਤੋਂ ਅਟੈਸਟਡ ਹੈ ਇਹ। ਪਹਿਲੀ ਪੋਸਟ ਹੈ ਪੀਜੀਟੀ ਫਿਜ਼ਿਕਸ, ਫਿਜ਼ਿਕਸ ਦੀ ਪੋਸਟ ਹੈ। ਪੀਜੀਟੀ ਦੀ ਕਿੰਨੀ ਪੋਸਟ ਹੈ? ਇੱਕ ਪੋਸਟ ਹੈ। ਕੁਆਲੀਫਿਕੇਸ਼ਨ ਮੰਗੀ ਇਹਨਾਂ ਨੇ, ਬੀਐਸਸੀ ਐਮਐਸਸੀ ਫਿਜ਼ਿਕਸ ਚਾਹੀਦੀ ਹੈ, ਠੀਕ ਹੈ ਜੀ। ਸੈਕੰਡ ਪੋਸਟ ਹੈ ਫਿਰ ਪੀਜੀਟੀ ਦੀ ਪੋਸਟ ਹੈ, ਮੈਥ ਦੀ ਹੈ, ਇੱਕ ਪੋਸਟ ਹੈ ਨਾ, ਬੀਐਸਸੀ ਜਾਂ ਐਮਐਸਸੀ ਚਾਹੀਦੀ ਹੈ ਮੈਥ ਦੀ। ਤੇ ਥਰਡ ਪੋਸਟ ਹੈ ਜੀ T G T computer of English S S T, ਠੀਕ ਹੈ। ਤਿੰਨਾਂ ਕੰਬੀਨੇਸ਼ਨ ਕਹਿਣਾ, ਇੱਕ ਪੋਸਟ ਹੈ, ਇਹ 'ਚ ਬੀਏ ਹੋਵੇ ਜਾਂ ਐਮਏ ਇੰਗਲਿਸ਼ ਜਾਂ ਬੀਐਡ ਹੋਵੇ, ਠੀਕ ਹੈ ਜੀ। ਚੌਥੀ ਪੋਸਟ ਆ ਗਈ ਟੀਜੀਟੀ ਮੈਥ। ਕਾਹਦੀ ਪੋਸਟ ਹੈ ਜੀ? ਟੀਜੀਟੀ ਮੈਥ, ਇੱਕ ਪੋਸਟ ਹੈ, ਬੀਐਸਸੀ ਜਾਂ ਐਮਐਸਸੀ ਮੈਥ ਦੀ ਜਾਂ ਐਸ ਬੀਐਡ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਪੋਸਟ ਪੰਜਵੀਂ ਆ ਗਈ ਜੀ ਟੀਜੀਟੀ ਸਾਇੰਸ। ਟੀਜੀਟੀ ਸਾਇੰਸ ਦੀ ਪੋਸਟ ਹੈ, ਇੱਕ ਪੋਸਟ ਹੈ ਜੀ। ਇਹਨਾਂ ਨੇ ਕਿ ਬੀਐਸਸੀ ਐਮਐਸਸੀ ਜਾਂ ਐਮਐਡ ਹੋਵੇ, ਬੀਐਸਸੀ ਐਮਐਸਸੀ ਜਾਂ ਐਮਐਡ ਹੋਵੇ। ਉਸ ਤੋਂ ਨੈਕਸਟ ਛੇ ਪੋਸਟਾਂ ਨੇ ਜੀ ਪ੍ਰਾਇਮਰੀ ਟੀਚਰ ਦੀਆਂ, ਈਟੀ ਟੀਚਰ ਦੀਆਂ ਪੋਸਟਾਂ ਨੇ। ਛੇਵੇਂ ਨੰਬਰ ਤੇ ਚਾਰ ਪੋਸਟਾਂ ਨੇ, ਠੀਕ ਹੈ ਜੀ। ਕੁਆਲੀਫਿਕੇਸ਼ਨ ਕੀ ਮੰਗੀ ਹੈ? ਈਟੀਟੀ, ਜੇਬੀਟੀ ਜਾਂ ਗ੍ਰੈਜੂਏਸ਼ਨ ਹੋਵੇ, ਠੀਕ ਹੈ ਜੀ। ਤੇ ਲਾਸਟ ਤੇ ਫਾਈਨਲ ਪੋਸਟ ਹੈ ਸੱਤਵੀਂ, ਸਪੋਰਟ ਸਪੋਰਟ ਦੀ ਪੋਸਟ ਹੈ, ਠੀਕ ਹੈ ਜੀ। ਇੰਸਟ੍ਰਕਟਰ ਦੀ ਇੱਕ ਪੋਸਟ ਹੈ, ਠੀਕ ਹੈ, ਜਾਂ ਟ੍ਰੇਨਡ ਹੋਵੇ ਬੰਦਾ ਜਾਂ ਡਿਪਲੋਮਾ ਹੋਲਡਰ ਹੋਵੇ, ਠੀਕ ਹੈ ਜੀ। ਇਹਦੇ ਵਿੱਚ ਹੁਣ ਨੈਕਸਟ ਗੱਲ ਤੇ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵਾ ਅਪਲਾਈ ਕਰਨ ਤਰੀਕੇ ਤੋਂ ਪਹਿਲਾਂ ਕਿ ਇਹਦੇ ਵਿੱਚ ਜਿਹਦੇ ਕੋਲ ਐਕਸਪੀਰੀਅੰਸ ਹੋਊਗਾ, ਉਸ ਨੂੰ ਉਹ ਓਪਰਚੁਨਿਟੀ ਪਹਿਲ ਦਿੰਦੇ ਨੇ ਹਮੇਸ਼ਾ ਹੀ, ਠੀਕ ਹੈ। ਜਿਹੜੇ ਬੰਦੇ ਕੋਲ ਐਕਸਪੀਰੀਅੰਸ ਹੈਗਾ, ਥੋੜ੍ਹਾ ਘਣਾ ਵੀ ਹੋਵੇ, ਉਹ ਆਪਦਾ ਐਕਸਪੀਰੀਅੰਸ ਜ਼ਰੂਰ ਤੇ ਜ਼ਰੂਰ ਐਡ ਕਰਿਆ ਕਰੋ। ਨੈਕਸਟ ਗੱਲ ਆ ਗਈ ਏਜ ਜੀ। ਇਹ 'ਚ ਕੋਈ ਏਜ ਲਿਮਿਟ ਨਹੀਂ, ਠੀਕ ਹੈ ਜੀ, ਕੋਈ ਏਜ ਲਿਮਿਟ ਹੈ ਨਹੀਂ ਗੀ। ਤੇ ਉਸ ਤੋਂ ਨੈਕਸਟ ਗੱਲ ਆ ਗਈ, ਭਰਨਾ ਕਿਵੇਂ ਹੈ। ਇਹਨੇ ਕਿਹਾ ਸੈਂਡ your resume. ਤੁਸੀਂ ਇੱਕ ਰਿਜ਼ਿਊਮ ਬਣਾਉਣਾ ਵਾ, ਠੀਕ ਹੈ ਜੀ, ਉਹਦੇ ਨਾਲ ਡਾਕੂਮੈਂਟ ਲਾਉਣੇ ਜਿਹੜੇ ਕਿ ਸਾਰੇ ਸੈਲਫ ਅਟੈਸਟਡ ਹੋਣੇ ਜ਼ਰੂਰੀ ਨੇ, ਠੀਕ ਹੈ। ਡਾਕੂਮੈਂਟ ਲਾਉਣੇ ਨੇ ਰਿਜ਼ਿਊਮ ਦੇ ਨਾਲ, ਸਾਰੇ ਕੁਆਲੀਫਿਕੇਸ਼ਨ ਵਗੈਰਾ, ਐਕਸਪੀਰੀਅੰਸ ਵਗੈਰਾ ਲਾਉਣਾ ਵਾ। ਤੇ ਇਹਨਾਂ ਦੀ ਆਹ ਸਾਈਟ ਪਈ ਹੈ ਜਿਹੜੀ ਕਿ ਜੀ ਜੀ ਐਸ ਆਦਰਸ਼ ਦੋ ਸੌ ਸੌਰੀ ਚਾਰ ਸੌ ਸਤਾਈ ਐਟ ਜੀਮੇਲ ਡਾਟ ਕਾਮ, ਜਿਹੜੀ ਕਿ ਇੱਥੇ ਪਈ ਹੈ। ਤੇ ਡਿਸਕ੍ਰਿਪਸ਼ਨ ਦੇ ਵਿੱਚ ਸਾਡੇ ਵਿੱਚ ਨੋਟੀਫਿਕੇਸ਼ਨ ਵੀ ਹੋਊਗਾ, ਠੀਕ ਹੈ, ਤੇ ਨਾਲ ਹੀ ਇਹ ਸਾਈਟ ਵੀ ਜ਼ਰੂਰ ਹੋਊਗੀ, ਠੀਕ ਹੈ ਜੀ। ਤੇ ਇਹਨਾਂ ਨੇ ਕਿਹਾ ਨੈਕਸਟ ਸਟੈਪ ਕੀ ਹੈ? ਸ਼ੋਰਟ ਲਿਸਟਡ ਕੈਂਡੀਡੇਟ, ਜਿਹੜੇ ਸਿਲੈਕਟਡ ਕੈਂਡੀਡੇਟ ਹੋਣਗੇ, ਉਹਨਾਂ ਨੂੰ ਇਹ ਫੋਨ ਕਰਕੇ ਇੰਟਰਵਿਊ ਲਈ ਬੁਲਾਉਣਗੇ। ਤੇ ਉਸ ਤੋਂ ਨੈਕਸਟ ਗੱਲ, ਜਿਹੜੇ ਵਿਦਿਆਰਥੀਆਂ ਨੇ ਪਹਿਲਾਂ ਅਪਲਾਈ ਕੀਤਾ, ਕਈ ਬੰਦੇ ਨੇ ਪਹਿਲਾਂ ਵੀ ਅਪਲਾਈ ਕਰ ਰੱਖਿਆ, ਉਹ ਦੁਬਾਰਾ ਤੋਂ ਵੀ ਉਹਨਾਂ ਲਈ ਅਪਲਾਈ ਕਰਨਾ ਜ਼ਰੂਰੀ ਹੈ। ਤੇ ਨੈਕਸਟ ਗੱਲ ਫੋਰਥ ਨੰਬਰ, ਜਿਹੜਾ ਤੁਸੀਂ ਰਿਜ਼ਿਊਮ ਸੈਂਡ ਕਰਨਾ ਹੈ ਪੱਚੀ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਕਰਨਾ ਵਾ, ਠੀਕ ਹੈ ਜੀ। ਅੱਜ ਪੰਦਰਾਂ ਤਰੀਕ ਹੈ, ਦਸ ਦਿਨ ਰਹਿ ਗਏ, ਇਸ ਤੋਂ ਪਹਿਲਾਂ ਪਹਿਲਾਂ ਕਰ ਦੇਣਾ। ਹੁਣ ਜੇ ਕਿਸੇ ਨੇ ਵੀ ਤਿਆਰੀ ਕਰਨੀ ਹੈ ਟੀਚਰ ਨੇ ਨੈਟ ਦੀ, ਠੀਕ ਹੈ ਜੀ, P S TET Punjabi master cadre, ਤਾਂ ਆਪਣੇ ਚੈਨਲ ਤੇ ਕਰਾਈ ਨੇ, ਬਿਲਕੁਲ ਫ੍ਰੀ ਆਫ ਕੋਸਟ ਕਰਾਈ ਜਾਂਦੀ ਹੈ, ਠੀਕ ਹੈ। ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਲਿੰਕ, ਵੀਡੀਓ ਦੇ ਲਿੰਕ ਪਾਏ ਹੋਏ ਨੇ, ਤੁਸੀਂ ਉੱਥੇ ਕਾਬ ਦੇ, ਠੀਕ ਹੈ, ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਨਹੀਂ ਤਾਂ ਆਪਣੀ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ, ਉੱਥੇ ਜਾ ਕੇ ਵਿਜ਼ਿਟ ਕਰੋ। ਆਪਣੀ ਕਲਾਸਾਂ ਜੋ ਕਿ ਬਹੁਤ ਜ਼ਿਆਦਾ ਡੀਪਲੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਕਿ ਮੈਡਮ ਹਾਇਰ ਕੁਆਲੀਫਾਈਡ ਨੇ ਪਾਉਂਦੇ ਨੇ, ਠੀਕ ਹੈ। ਨਹੀਂ ਮੇਰੇ ਕਹਿਣ ਤੇ ਕੋਈ ਵੀਡੀਓ ਜ਼ਰੂਰ ਵਿਜ਼ਿਟ ਕਰੋ, ਠੀਕ ਹੈ। ਜੇ ਤੁਹਾਨੂੰ ਕਲਾਸਾਂ ਵਧੀਆ ਨਹੀਂ, ਤੁਸੀਂ ਛੱਡ ਕੇ ਜਾ ਸਕਦੇ ਹੋ, ਪਰ ਮੈਨੂੰ ਇੱਕ ਸੌ ਦਸ ਪਰਸੈਂਟ ਕੌਨਫੀਡੈਂਸ ਹੈ ਕਿ ਜਿਹੜੇ ਬੱਚੇ ਨੇ ਅੱਜ ਤੱਕ ਕਲਾਸ ਦੇਖੀ ਹੈ, ਕੋਈ ਬੱਚਾ ਛੱਡ ਕੇ ਨਹੀਂ ਗਿਆ। ਇਸ ਕਰਕੇ ਤੁਸੀਂ ਵੀ ਪਲੀਜ਼ ਇੱਕ ਵਾਰੀ ਸਾਡੇ ਕਹਿਣ ਤੇ ਜ਼ਰੂਰ ਵਿਜ਼ਿਟ ਵਿਜ਼ਿਟ ਕਰੋ। ਜੇ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.